ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਸੋ ਅੱਜ ਸਵੇਰੇ ਸਵੇਰੇ ਜਿੱਦਾਂ ਬਰਾਊਜ਼ਿੰਗ ਕਰਦੇ ਇੱਕ ਓਸ਼ੋ ਦੀਆਂ ਕੋਟਸ ਮੇਰੇ ਸਾਹਮਣੇ ਆਈਆਂ ਤੇ ਮੈਨੂੰ ਆਈਡੀਆ ਮਿਲਿਆ ਅੱਜ ਦੀ ਵੀਡੀਓ ਦਾ। ਬਹੁਤ ਵਧੀਆ ਜਿਹੜੀਆਂ ਲਾਈਨਾਂ ਲੱਗੀਆਂ ਤੇ ਉਹਨੂੰ ਲੈ ਕੇ ਜਿਹੜਾ ਅੱਜ ਦਾ ਵਿਸ਼ਾ ਮੈਂ ਰੱਖਿਆ ਕਿ ਅਸਲ 'ਚ ਤੁਹਾਡਾ ਦੁਸ਼ਮਣ ਕੌਣ ਹੁੰਦਾ ਤੇ ਤੁਹਾਡਾ ਦੋਸਤ ਕੌਣ ਹੁੰਦਾ, ਇਹਦੇ ਬਾਰੇ ਗੱਲ ਕਰਾਂਗੇ। ਦੁਸ਼ਮਣ ਕਿਹਨੂੰ ਕਿਹਾ ਜਾ ਸਕਦਾ ਤੇ ਦੋਸਤ ਕਿਹਨੂੰ ਕਿਹਾ ਜਾ ਸਕਦਾ, ਆਪਾਂ ਕਿੱਦਾਂ ਮਾਪ ਸਕਦੇ ਹਾਂ। ਸੋ ਆਜੋ ਜੀ, ਕਰਦੇ ਹਾਂ ਸ਼ੁਰੂ ਵੀਡੀਓ। ਆਪਾਂ ਨੂੰ ਲੱਗਦਾ ਕਿ ਦੁਸ਼ਮਣ ਸ਼ਬਦ ਇਹੋ ਜਿਹਾ ਵੀ ਜਦੋਂ ਵੀ ਇਹ ਸੁਣਦੇ ਹਾਂ, ਆਪਾਂ ਨੂੰ ਲੱਗਦਾ ਕੋਈ ਬੰਦਾ ਆਊਗਾ ਬਾਹਰੋਂ, ਸਾਡੇ ਨਾਲ ਵੈਰ ਕੱਢੂਗਾ, ਸਾਨੂੰ ਨੁਕਸਾਨ ਪਹੁੰਚਾਊਗਾ, ਸਾਨੂੰ ਮਾਰੂਗਾ, ਕੁੱਟੂਗਾ, ਆਪਣੇ ਤੋਂ ਬਦਲਾ ਲਊਗਾ, ਉਹ ਸਾਡਾ ਦੁਸ਼ਮਣ ਹੁੰਦਾ ਵਾ। ਨਹੀਂ, ਇਕੱਲਾ ਉਹੀ ਤੁਹਾਡਾ ਦੁਸ਼ਮਣ ਨਹੀਂ ਹੁੰਦਾ। ਦੁਸ਼ਮਣ ਹਮੇਸ਼ਾ ਉਹ ਹੁੰਦਾ ਜਿਹੜਾ ਤੁਹਾਡੇ ਨਾਲ ਧੋਖਾ ਕਰੇ, ਤੁਹਾਡੇ ਨਾਲ ਵਫਾ ਨਾ ਕਰੇ, ਤੁਹਾਡੇ ਨਾਲ ਹਮੇਸ਼ਾ ਮਾੜਾ ਕਰਨ ਦੀ ਸੋਚੇ, ਤੁਹਾਡਾ ਹਮੇਸ਼ਾ ਉਹ ਤੁਹਾਨੂੰ ਕਿੱਦਾਂ ਉਹ ਥੱਲੇ ਸੁੱਟ ਦੇਵੇ, ਕਿੱਦਾਂ ਤੁਹਾਡੀ ਤਰੱਕੀ ਦੇ ਵਿੱਚ ਰੋੜਾ ਬਣੇ, ਉਹ ਤੁਹਾਡੇ ਦੁਸ਼ਮਣ ਨੇ। ਤੇ ਉਹ ਤੁਹਾਡੇ ਆਪਣੇ ਵੀ ਹੋ ਸਕਦੇ ਆ, ਬਾਹਰਲੇ ਨਹੀਂ ਹੁੰਦੇ। ਕਈ ਵਾਰੀ ਦੁਸ਼ਮਣ ਤੁਹਾਡੇ ਘਰ 'ਚ ਹੀ ਹੁੰਦਾ ਵਾ। ਜਿਹੜਾ ਬੰਦਾ ਧੋਖਾ ਦਊਗਾ, ਭਾਵੇਂ ਕਿੱਡਾ ਵੀ ਕੋਈ ਤੁਹਾਡਾ ਖਾਸ ਰਿਸ਼ਤਾ ਵਾ, ਭਾਵੇਂ ਤੁਹਾਡਾ ਪਤੀ ਆ, ਭਾਵੇਂ ਤੁਹਾਡੀ ਪਤਨੀ ਆ, ਭਾਵੇਂ ਤੁਹਾਡੇ ਬੱਚੇ ਆ, ਭਾਵੇਂ ਤੁਹਾਡੇ ਮਾਂ ਪਿਓ ਵੀ ਨੇ, ਜੇ ਉਹ ਤੁਹਾਡਾ ਮਾੜਾ ਸੋਚ ਰਹੇ ਆ ਜਾਂ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਤੁਹਾਡੇ ਨਾਲ ਧੋਖਾ ਕਰ ਰਹੇ ਆ, ਤਾਂ ਉਹ ਤੁਹਾਡੇ ਦੁਸ਼ਮਣ ਬਣ ਜਾਂਦੇ ਆ। ਸੋ ਦੁਸ਼ਮਣ ਆਲੇ ਦੁਆਲੇ ਵੀ ਹੋ ਸਕਦੇ ਆ, ਸਿਰਫ ਬਾਹਰੋਂ ਚੱਲ ਕੇ ਦੁਸ਼ਮਣ ਸਾਡੇ ਤੱਕ ਨਹੀਂ ਪਹੁੰਚਦੇ। ਦੋਸਤ ਕੌਣ ਹੁੰਦੇ ਨੇ? ਜੇ ਦੋਸਤੀ ਦੀ ਗੱਲ ਕਰੀਏ, ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਹਮੇਸ਼ਾ ਤੁਹਾਡੀ ਤਾਰੀਫ ਕਰੀ ਜਾਣ, ਹਮੇਸ਼ਾ ਤੁਹਾਡੇ ਲਈ ਮਿੱਠੇ ਬਣੇ ਰਹਿਣ, ਤੁਹਾਡੀ ਕਦੇ ਬੁਰਾਈ ਨਾ ਕੱਢਣ, ਉਹ ਤੁਹਾਡੇ ਦੋਸਤ ਹੀ ਹੁੰਦੇ ਨੇ। ਨਹੀਂ, ਅਸਲ 'ਚ ਉਹ ਤੁਹਾਡੇ ਦੋਸਤ ਨਹੀਂ ਆ। ਦੋਸਤ ਉਹ ਹੁੰਦਾ ਜਿਹੜਾ ਤੁਹਾਡੇ ਮੂੰਹ ਦੇ ਉੱਤੇ ਤੁਹਾਡੀ ਕਮੀ ਕੱਢੇ। ਕਮੀ ਸਿਰਫ ਤਾਂ ਨਾ ਕੱਢੇ ਵੀ ਤੁਹਾਨੂੰ ਉਹ ਨੀਵਾਂ ਦਿਖਾਉਣਾ ਚਾਹੁੰਦਾ, ਤੁਹਾਡਾ ਹੌਸਲਾ ਤੋੜਨਾ ਚਾਹੁੰਦਾ ਵਾ। ਜੋ ਉਹਨੂੰ ਇਮਾਨਦਾਰੀ ਦੇ ਨਾਲ ਲੱਗੇ ਤੇ ਉਹ ਦਿਲੋਂ ਚਾਹੁੰਦਾ ਵਾ ਤੁਹਾਡਾ ਦੋਸਤ ਕਿ ਤੁਸੀਂ ਉਹਦੇ ਤੇ ਕੰਮ ਕਰੋ, ਉਸ ਕਮੀ ਦੇ ਉੱਤੇ ਤੇ ਉਹਨੂੰ ਸੁਧਾਰੋ, ਉਹ ਤੁਹਾਡਾ ਦੋਸਤ ਆ। ਜਿਹੜਾ ਤੁਹਾਡੀ ਕਮੀ ਦੱਸੇ ਤੁਹਾਡੇ ਮੂੰਹ ਦੇ ਉੱਤੇ, ਤੁਹਾਡੇ ਨੁਕਸ ਦੱਸੇ ਵੀ ਤੇਰੇ 'ਚ ਆਹ ਨੁਕਸ ਆ ਭਾਈ, ਇਹਨੂੰ ਵੀ ਸੁਧਾਰ। ਤੁਹਾਡੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਖਾਮੀ ਆ, ਉਹਦੇ ਬਾਰੇ ਖੁੱਲ੍ਹ ਕੇ ਤੁਹਾਡੇ ਨਾਲ ਗੱਲ ਕਰ ਸਕੇ, ਉਹ ਹੁੰਦਾ ਜੀ ਤੁਹਾਡਾ ਦੋਸਤ। ਤੇ ਇਹਦੇ ਨਾਲ ਹੀ ਇੱਕ ਸੱਚਾਈ ਤੁਹਾਨੂੰ ਹੋਰ ਦੱਸਾਂ ਕਿ ਕਈ ਵਾਰ ਜਿਨ੍ਹਾਂ ਨੂੰ ਤੁਸੀਂ ਦੁਸ਼ਮਣ ਸਮਝ ਰਹੇ ਹੁੰਦੇ ਹੋ, ਉਹ ਤੁਹਾਡਾ ਭਲਾ ਸੋਚ ਲੈਂਦੇ ਨੇ, ਤੁਹਾਡੇ ਨਾਲ ਉਹ ਕਈ ਵਾਰ ਚੰਗੀ ਕਰ ਲੈਂਦੇ ਨੇ, ਪਰ ਜਿਨ੍ਹਾਂ ਨੂੰ ਤੁਸੀਂ ਦੋਸਤ ਸਮਝਦੇ ਹੋ, ਉਹ ਤੁਹਾਡੇ ਦੁਸ਼ਮਣ ਨਿਕਲ ਜਾਂਦੇ ਨੇ। ਤੁਹਾਡੇ ਆਪਣੇ ਹੀ ਤੁਹਾਡੇ ਕਦੋਂ ਦੁਸ਼ਮਣ ਬਣ ਜਾਂਦੇ ਨੇ, ਇਹ ਸਾਨੂੰ ਪਤਾ ਨਹੀਂ ਲੱਗਦਾ।
ਸੋ ਇਹ ਜਿਹੜਾ ਨਾਪਣ ਦਾ ਕੋਈ ਇੱਦਾਂ ਯੰਤਰ ਤਾਂ ਨਹੀਂ ਬਣਿਆ, ਅਸੀਂ ਆਪਣੇ ਦਿਮਾਗ ਦੇ ਨਾਲ ਹੀ ਇਹ ਅਬਜ਼ਰਵ ਕਰਨਾ ਕਿ ਸਾਡਾ ਜ਼ਿੰਦਗੀ ਦੇ ਵਿੱਚ ਦੁਸ਼ਮਣ ਕੌਣ ਆ ਤੇ ਦੋਸਤ ਅਸਲ ਦੇ ਵਿੱਚ ਕੌਣ ਆ। ਇਹਦੀ ਪਰਿਭਾਸ਼ਾ ਵਾ ਜਿਹੜੀ ਉਹ ਮੈਂ ਸੌਖੇ ਤਰੀਕੇ ਦੇ ਨਾਲ ਕਹਿ ਲਓ ਵੀ ਦੱਸਣ ਦੀ ਕੋਸ਼ਿਸ਼ ਕੀਤੀ ਆ। ਸੋ ਪਛਾਣਨਾ ਤੁਸੀਂ ਆ ਕਿ ਤੁਹਾਡੀ ਜ਼ਿੰਦਗੀ 'ਚ ਕਿਹੜਾ ਤੁਹਾਡਾ ਦੋਸਤ ਆ ਤੇ ਕਿਹੜਾ ਤੁਹਾਡਾ ਦੁਸ਼ਮਣ ਆ। ਜੋ ਤੁਹਾਨੂੰ ਲੱਗਦਾ ਕਿ ਦੁਸ਼ਮਣ ਆ, ਭਾਵੇਂ ਉਹ ਕੋਈ ਵੀ ਆ, ਉਹ ਤੋਂ ਦੂਰੀ ਬਣਾ ਕੇ ਰੱਖੋ ਜੇ ਤੁਸੀਂ ਆਪਣਾ ਨੁਕਸਾਨ ਜ਼ਿੰਦਗੀ 'ਚ ਨਹੀਂ ਕਰਾਉਣਾ ਚਾਹੁੰਦੇ। ਤੇ ਜਿਹੜਾ ਤੁਹਾਡਾ ਦੋਸਤ ਆ, ਹਮੇਸ਼ਾ ਉਹਦੀ ਸਲਾਹ ਮੰਨੋ, ਜੋ ਦਿਲੋਂ ਤੁਹਾਡਾ ਚੰਗਾ ਚਾਹੁੰਦਾ ਵਾ, ਤੁਹਾਡਾ ਭਲਾ ਕਰਨਾ ਚਾਹੁੰਦਾ ਵਾ, ਉਹਦੇ ਨਾਲ ਹਮੇਸ਼ਾ ਸਾਥ ਬਣਾ ਕੇ ਰੱਖੋ, ਉਹਦੀ ਸੰਗਤ ਜਿਹੜੀ ਹਮੇਸ਼ਾ ਕਰਦੇ ਰਹੋ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਤੁਹਾਨੂੰ ਖੂਬਸੂਰਤ ਲੱਗੂਗੀ। ਜ਼ਿੰਦਗੀ ਦੀਆਂ ਜਿਹੜੀਆਂ ਉਲਝਣਾਂ ਨੇ ਉਹ ਕਾਫੀ ਹੱਦ ਤੱਕ ਤੁਸੀਂ ਦੂਰ ਕਰ ਲਓਗੇ। ਸੋ ਅੱਜ ਦੀ ਵੀਡੀਓ 'ਚ ਜਿਹੜੀ ਆਹੀ ਗੱਲ ਮੈਂ ਕਰਨੀ ਚਾਹੁੰਦਾ ਸੀ, ਛੋਟਾ ਜਿਹਾ ਟੌਪਿਕ ਬਣਿਆ ਅੱਜ ਦਾ, ਤੇ ਫਿਰ ਵੀ ਮੈਨੂੰ ਵਧੀਆ ਲੱਗਿਆ ਇਹ ਗੱਲ ਆ। ਜੇ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਤੁਹਾਡੇ ਕੋਲ ਕੋਈ ਵੀ ਕੋਟ ਹੈਗੀ ਇਹੋ ਜਿਹੀ, ਕੋਈ ਵੀ ਕੋਟਸ ਤੁਹਾਡੇ ਸਾਹਮਣੇ ਆਉਂਦੀਆਂ ਨੇ, ਤੁਸੀਂ ਚਾਹੁੰਦੇ ਹੋ ਕਿ ਮੈਂ ਉਹਦੇ ਤੇ ਬੋਲਾਂ, ਮੈਂ ਆਪਣੇ ਵਿਚਾਰ ਆਪਣੇ ਅੰਦਾਜ਼ ਦੇ ਵਿੱਚ ਉਹਦੇ ਤੇ ਰੱਖਾਂ, ਤਾਂ ਮੈਨੂੰ ਜ਼ਰੂਰ ਮੈਸੇਜ ਕਰ ਸਕਦੇ ਹੁੰਦੇ ਹੋ। ਸੋ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਜੀ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ, ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਅੱਜ ਮੈਂ ਕਹਿ ਰਿਹਾ ਕਿ ਅੱਗੇ ਸ਼ੇਅਰ ਕਰ ਦਿਆ ਕਰੋ, ਸਾਥ ਬਣਾ ਕੇ ਰੱਖੋ। ਧੰਨਵਾਦ ਜੀ।